ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਹੁਣ ਇੱਧਰ ਤੁਸੀਂ ਮੈਨੂੰ ਦੇਖੋਗੇ ਕਿ ਮੈਂ ਰੈਡੀ ਸ਼ੈਡੀ ਹੋਈ ਹਾਂ ਤੇ ਇੱਧਰ ਯੂਵੀ ਵੀ ਆਪਣਾ ਨਹਾ ਧੋ ਕੇ, ਸਿਰ ਸੁਰ ਵਾਹ ਕੇ, ਤਿਆਰ ਹੋ ਕੇ ਰੈਡੀ ਖੜਾ ਏ। ਤੇ ਖੜਾ ਵੀ ਇਹ ਕਾਹਦਾ ਏ, ਮੈਂ ਇਹਨੂੰ ਅਸੀਂ ਨਾ ਅੱਜ ਚੱਲੇ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਵੀ ਅੱਜ ਅਸੀਂ ਚੱਲੇ ਹਾਂ ਹੰਸਾਲੀ ਸਾਹਿਬ ਗੁਰਦੁਆਰਾ 'ਚ, ਕਿਉਂਕਿ ਉੱਥੇ ਅੱਜ ਹੈਗਾ ਏ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦਾ ਬਰਥਡੇ। ਅਸੀਂ ਅੱਜ ਸਾਡੇ ਨਾ ਪਿੰਡ 'ਚੋਂ, ਮਤਲਬ ਗੁਰਦੁਆਰੇ 'ਚੋਂ ਵੀ ਊਂ ਤਾਂ ਹਰ ਵੀਰਵਾਰ ਨੂੰ ਹੰਸਾਲੀ ਸਾਹਿਬ ਬੱਸ ਜਾਂਦੀ ਹੈ, ਅੱਜ ਤਕਰੀਬਨ ਤਿੰਨ ਚਾਰ ਬੱਸਾਂ ਜਾਣਗੀਆਂ ਸਾਡੇ ਪਿੰਡ 'ਚੋਂ, ਵੀ ਉਹ ਸਾਰੀ ਸੰਗਤ ਜਾਊਗੀ, ਕੋਈ ਆਪਦੇ ਆਪਦੇ ਗੱਡੀਆਂ ਜਾਊਗੇ, ਮਤਲਬ ਟੋਟਲੀ ਅੱਧਾ ਅੱਧਾ ਸਾਰਾ ਪਿੰਡ ਜਾਂਦਾ ਹੀ ਜਾਂਦਾ ਏ ਅੱਜ ਦੇ ਦਿਨ। ਅਤੇ ਊਂ ਵੀਰਵਾਰ ਨੂੰ, ਹਰ ਵੀਰਵਾਰ ਨੂੰ ਬੱਸ ਜਾਂਦੀ ਹੈ, ਵੀ ਜਿਹਨੇ ਜਾਣਾ ਹੁੰਦਾ ਵੀਰਵਾਰ ਨੂੰ ਬੱਸ 'ਚ ਜਾ ਕੇ ਮੱਥਾ ਟੇਕ ਲੈਂਦੇ ਨੇ, ਸਾਡੇ ਗੁਰਦੁਆਰੇ 'ਚ ਜਾਂਦੀ ਹੈ। ਅਤੇ ਉੱਥੇ ਯੂਵੀ ਨੂੰ ਮੈਂ ਭੇਜਿਆ ਸੀਗਾ ਤਿਆਰ ਕਰਾ ਕੇ ਵੀ ਜਾ ਵੀ ਤੂੰ ਵਗ ਜਾ, ਵੀ ਮੈਂ ਪਹਿਲਾਂ ਤੈਨੂੰ ਤਿਆਰ ਕਰ ਦਿੰਦੀ ਹਾਂ, ਵੀ ਬਾਅਦ 'ਚ ਮੈਂ ਤਾਂ ਨਹਾ ਧੋ ਲੂੰਗੀ, ਵੀ ਤੂੰ ਗੁਰਦੁਆਰਾ ਸਾਹਿਬ ਵਗ ਜਾ, ਵੀ ਜਾ ਕੇ ਉੱਥੇ ਸੀਟ ਰੋਕ ਲਈ, ਵੀ ਜੇ ਕੋਈ ਬੈਠੂਗਾ ਤਾਂ ਕਹਿ ਦੀ ਵੀ ਮੇਰੀ ਮੰਮਾ ਅਤੇ ਦਾਦੀ ਮੰਮਾ ਨੇ ਆਉਣਾ ਏ। ਅਤੇ ਕਿਉਂਕਿ ਮੈਂ, ਮੰਮੀ ਅਤੇ ਯੂਵੀ ਅਸੀਂ ਤਿੰਨੇ ਗਏ ਸੀਗੇ। ਮੈਂ ਵੀ ਬਸ ਪਹਿਲਾਂ ਜਾਣਾ ਨਹੀਂ ਤਾਂ ਪਹਿਲਾਂ ਮੰਮੀ ਕਹਿੰਦੀ ਵੀ ਚੱਲ ਵੀ ਚੱਲ ਵੀ ਤੂੰ ਕੀ ਕਰੇਂਗੀ ਵੀ ਪਿੱਛੇ ਤੇ ਵੀ ਸਾਡੇ ਨਾਲੇ ਚੱਲ। ਮੈਂ ਜਵਾਬ ਦਿੱਤਾ ਵੀ ਮੈਂ ਨਹੀਂ ਜਾਣਾ, ਵੀ ਗਰਮੀ ਹੈ, ਵੀ ਯੂਵੀ ਵਗ ਜੂਗਾ ਹੈ ਨਾ। ਕਹਿੰਦੀ ਚੱਲ, ਪਹਿਲਾਂ ਮੈਂ ਜਵਾਬ ਦਿੱਤਾ, ਫਿਰ ਅਚਾਨਕ ਮੈਂ ਫਿਰ ਮੈਂ ਵੀ ਸੋਚਿਆ ਵੀ ਮੈਂ ਇਕੱਲੀ ਉਰੇ ਰਹਿ ਕੇ ਕੀ ਕਰੂੰਗੀ, ਮੈਂ ਵੀ ਵਗ ਜਾਂਦੀ ਹਾਂ ਨਾਲੇ। ਫਿਰ ਮੈਂ ਪਹਿਲਾਂ ਟਾਈਮ ਪੁੱਛਿਆ ਵੀ ਕਿੰਨੇ ਵਜੇ ਜਾਣਾ ਹੈ ਨਾ, ਵੀ ਕਿਉਂਕਿ ਕੰਮ ਕਾਰ ਵੀ ਤਾਂ ਫਿਰ ਨਿਬੇੜਨਾ ਹੁੰਦਾ, ਵੀ ਉਹ ਵੀ ਫਟਾਫਟ ਮੈਂ ਕਿਹਾ ਵੀ ਕਿਵੇਂ ਨਿਬੇੜਾਂਗੇ ਵੀ ਇੰਨੀ ਜਲਦੀ। ਚੱਲ ਫਿਰ ਨਵੇ ਅਸੀਂ ਬੱਸ ਤਾਂ ਤਕਰੀਬਨ ਪੌਣੇ ਨੌ ਆਈ ਹੈ, ਪੌਣੇ ਨੌ ਤੋਂ ਪਹਿਲਾਂ ਊਂ ਤਾਂ ਅਸੀਂ ਸਾਢੇ ਅੱਠ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਤਾ ਤੀ ਸਾਰਾ, ਕਿਉਂਕਿ ਸਾਨੂੰ ਸਾਢੇ ਅੱਠ ਦਾ ਟਾਈਮ ਦਿਆ ਵਾ ਸੀਗਾ ਵੀ ਸਾਢੇ ਅੱਠ ਬੱਸ ਆਊਗੀ, ਪਰ ਆਈ ਪੌਣੇ ਨੌ ਤੀ। ਪਰ ਕੋਈ ਗੱਲ ਨਹੀਂ, ਸਾਢੇ ਅੱਠ ਪੌਣੇ ਨੌ ਅਸੀਂ ਵਗ ਗਏ ਸੀਗੇ ਘਰ ਤੋਂ। ਫਿਰ ਸਾਰਾ ਕੰਮ ਕਾਰ ਨਿਬੇੜ ਕੇ ਅਸੀਂ ਅੱਠ ਵਜੇ, ਸਵਾ ਅੱਠ ਤਿਆਰ ਹੋ ਗਏ ਤਿੰਨੇ ਜਾਣੇ, ਅਤੇ ਯੂਵੀ ਤਿਆਰ ਕਰਕੇ ਅਸੀਂ ਬ ਗੁਰਦੁਆਰਾ ਸਾਹਿਬ ਭੇਜਤਾ ਅਤੇ ਵੀ ਜਾ ਕੇ ਉੱਥੇ ਦੇਖਿਆ। ਇਹ ਅੱਧ ਵਿਚਾਲੇ ਮੈਂ ਜਦ ਇਹ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੇਰੇ ਪਿੱਛੇ ਇੱਕੋ ਲਖਤ ਆ ਗਿਆ ਸੀਗਾ, ਤਾਂ ਮੈਂ ਕਿਹਾ ਵੀ ਤੂੰ ਆ ਗਿਆ, ਵੀ ਤੂੰ ਕੀ ਹੋ ਵੀ ਤੈਨੂੰ ਤਾਂ ਭੇਜਿਆ ਤਾਂ। ਕਹਿੰਦਾ ਮੈਂ ਮੰਮਾ, ਇਹ ਵੀਡੀਓ 'ਚ ਦੱਸ ਰਿਹਾ ਸੀਗਾ ਕਿਉਂਕਿ ਮੇਰੀ ਆਵਾਜ਼ ਨਹੀਂ ਆਈ, ਬਾਅਦ 'ਚ ਮੈਂ ਚੈੱਕ ਕੀਤਾ। ਇਹ ਦੱਸ ਰਿਹਾ ਸੀਗਾ ਵੀ ਮੈਂ ਤਾਂ ਅੱਧ ਵਿਚਾਲੇ ਹੀ ਆ ਗਿਆ, ਵੀ ਕਿਉਂਕਿ ਮੇਰੇ ਦੋਸਤ ਗੁਰਦੁਆਰੇ 'ਚ ਜਾ ਰਹੇ ਤੇ ਵੀ ਉਹਨਾਂ ਨੇ ਵੀ ਜਾਣਾ ਹੰਸਾਲੀ ਸਾਹਿਬ, ਉਹ ਕਹਿੰਦੇ ਵੀ ਬੱਸ ਆਈ ਨਹੀਂ ਹੈਗੀ। ਜਦ ਉਹਨਾਂ ਨੇ ਦੱਸਿਆ ਬੱਸ ਆਈ ਨਹੀਂ, ਕਹਿੰਦਾ ਮੈਂ ਵੀ ਵਾਪਸ ਮੁੜਿਆ। ਫਿਰ ਮੈਂ ਝਿੜਕ ਰਹੀ ਤੀ ਵੀ ਤੂੰ ਵਾਪਸ ਮੁੜਿਆ, ਸਾਨੂੰ ਸੀਟ ਨਹੀਂ ਮਿਲਣੀ ਹੁਣ। ਲਓ ਜੀ, ਹੁਣ ਸਾਨੂੰ ਹਾਕ ਪੈ ਗਈ ਸੀਗੀ, ਯੂਵੀ ਰੋਟੀ ਖਾਣ ਲੱਗਿਆ ਤਾਂ ਫਿਰ ਫਟਾਫਟ ਮੰਮੀ ਕਹਿੰਦੀ ਬੱਸਾਂ ਆ ਗਈਆਂ, ਫੋਨ ਆ ਗਿਆ ਵੀ ਜਲਦੀ ਚੱਲੋ ਬੱਸ ਆ ਗਈ, ਨਹੀਂ ਵੀ ਆਪਾਂ ਨੂੰ ਸੀਟ ਨਹੀਂ ਮਿਲਣੀ ਹੈਗੀ। ਉੱਧਰ ਤਾਈ ਵੀ ਸਾਡੇ ਨਾਲ ਚੱਲੀ ਸੀਗੀ ਵੀ ਫਟਾਫਟ ਚੱਲਦੇ ਹਾਂ ਆਪਾਂ, ਨਹੀਂ ਲੇਟ ਹੋ ਜਾਂਗੇ। ਯੂਵੀ ਵੀ ਭੱਜ ਕੇ ਚਲੇ ਗਿਆ। ਅਤੇ ਇੱਧਰ ਬਸ ਮੈਂ ਬੀਬੀ ਨੂੰ ਕਹਿ ਰਹੀ ਤੀ ਵੀ ਅਸੀਂ ਚੱਲੇ, ਬੀਬੀ ਕਹਿੰਦੀ ਛੇਤੀ ਵਗ ਜਾਓ, ਤੁਹਾਨੂੰ ਸੀਟ ਨਹੀਂ ਮਿਲਣੀ, ਕਿਉਂਕਿ ਸਾਨੂੰ ਸੀਟ ਦਾ ਹੀ ਚੱਕਰ ਪੈ ਰਿਹਾ ਤਾ ਸਾਰਿਆਂ ਨੂੰ ਜ਼ਿਆਦਾਤਰ ਵੀ ਫਟਾਫਟ ਜਾ ਕੇ ਸੀਟ 'ਤੇ
ਪਹੁੰਚ ਗਏ ਹੰਸਾਲੀ ਸਾਹਿਬ।
ਉਰੇ ਜਾਣਾ, ਫਿਰ ਤੂੰ ਕਹੇਂਗਾ ਵੀ ਮੈਨੂੰ ਪਿੱਛੇ ਛੱਡਤਾ। ਮੈਨੂੰ ਵੀ ਫੜਾ ਦੋ। ਡੱਕਾ ਮੈਨੂੰ ਤਾਂ ਦੇ ਦੇ। ਨਾ ਬਸ ਪਿਆਂ ਦਾ ਲੰਗਰ ਚੱਲ ਰਿਹਾ ਸਾਹਮਣੇ। ਚੱਲ ਚਲੋ ਚਲੋ, ਭੀੜ ਬਹੁਤ ਜ਼ਿਆਦਾ ਹੋ ਰਹੀ ਆ। ਉਹ ਦੇਖੋ, ਚੱਲ ਵੇ, ਚੱਲ ਚੱਲ। ਪਿੱਛੇ ਹੋ ਜਾ ਯੂਵੀ ਲੈ ਕੇ। ਯੂਵੀ ਉਹ ਕਿੱਧਰ ਲੰਘ ਗਿਆ? ਹੱਥ ਧੋ ਲਓ ਪਹਿਲਾਂ ਹੱਥ। ਤੂੰ ਵੀ ਧੋ ਲੈ। ਤੁਸੀਂ ਵੀ ਧੋ। ਚੱਪਲ ਖੋਲ ਦੇ ਉਰੇ, ਚੱਪਲ।
ਚੱਲ ਦੇਖੀ ਜਾਊਗੀ, ਕੱਢ ਦੇ।
ਕੱਢ ਦੇ।
ਮੈਂ ਤਾਂ ਲਫਾਫੇ ਪਾਏ ਪਾਇਆ ਮੈਂ।
ਆ ਜਾ। ਚਲੋ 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 ਚਲੋ, ਆ ਰਹੇ हैं, ਆ ਰਹੇ हैं। ਕਿਹੜੀ ਸਬਜ਼ੀ ਆ? ਲੰਗਰ ਲੰਗਰ ਹਾਲ ਚ ਆ ਗਏ ਅਸੀਂ।
ਆਹ ਕਿਹੜੀ ਸਬਜ਼ੀ ਆ?
ਮਿਕਸ ਵੈਜ ਛੋਲੇ, ਆਹ ਮਿਕਸ ਵੈਜ ਆ।
ਚੱਲੀਏ ਫਿਰ ਲੰਗਰ ਖਾ ਕੇ।
ਹੈ?
ਬੱਸ 'ਚ ਚੱਲੀਏ ਲੰਗਰ ਖਾ ਕੇ।
ਆਨੇ ਆਨੇ ਹਾਂ ਕਰਮਾਂ ਦੇ ਬੰਦਿਆਂ ਨੇ ਸਾਨੂੰ ਭੇਜਿਆ ਆਪ ਰੱਬ ਨੇ, ਜੀਵ ਬਤੇਰੇ ਕਰਮਾਂ ਦੇ ਆਉਂਦੇ ਸਾਨੂੰ ਭੇਜਿਆ ਆਪ ਰੱਬ ਨੇ।
ਤੇ ਬੈਠ ਨਹੀਂ ਹੋ ਰਿਹਾ, ਯੂ ਵੀ ਬਹੁਤ ਦੁਖੀ ਕਰ ਰਿਹਾ। ਅਗਲੀ ਵਾਰ ਤੇ ਤੈਨੂੰ ਲੈ ਕੇ ਨਹੀਂ ਆਉਣਾ।
ਜੇਲ੍ਹ ਦੇ ਵਿੱਚ ਭਾਵੇਂ ਕੋਈ ਬਾਪ ਸਖਤ ਸਜ਼ਾ ਭੋਗੇ, ਭਾਵੇਂ ਕਿਸੇ ਨੂੰ ਸੁੱਖ ਸਹੂਲਤਾਂ
ਮੈਂ ਜਾਊਂਗਾ, ਮੈਂ ਆਪਣੀ ਗੱਡੀ ਜਾ
ਆ ਜੇ ਕਰ, ਪਰ ਅਗਲੀ ਵਾਰ ਤੇ ਨਹੀਂ ਲੈ ਕੇ ਆਉਣਾ।
ਪ੍ਰਾਪਤ ਹੋਣ, ਉਹ ਜੇਲ੍ਹ ਤੇ ਜੇਲ੍ਹ ਹੀ ਹੈ।
ਮੈਂ ਆਪਣੀ ਗੱਡੀ ਜਾ ਰਹੀ।
ਅਸੀਂ ਲੱਭਦੇ ਫਿਰ ਰਹੇ ਹਾਂ ਆਪਣੀ ਬੱਸ। ਸਾਡੀ ਬੱਸ ਖੋ ਗਈ, ਜਿਹੜੀ ਬੱਸ 'ਚ ਅਸੀਂ ਆਏ ਤੇ ਸਾਨੂੰ ਪਛਾਣ ਵੀ ਨਹੀਂ ਹੈ। ਉਹ ਇਹ ਸਾਰੀਆਂ ਬੱਸਾਂ ਖੜੀਆਂ, ਕਹਿੰਦੇ ਇੱਧਰ ਹੀ ਖੜੀਆਂ ਏ, ਪਰ ਹੈ ਤਾਈ ਉਹਨੇ ਕਿੱਥੇ ਚਲੇ ਗਏ? ਮੁੜਨਾ ਪਊਗਾ ਹੁਣ ਉਹਨਾਂ ਨੂੰ ਵੀ ਪਿੱਛੇ। ਦੋ ਵੱਜਣ ਵਾਲੇ ਐ, ਡੇਢ ਵੱਜ ਗਿਆ। ਹੁਣ ਅਸੀਂ ਚੱਲੇ ਆ ਘਰ ਨੂੰ ਵਾਪਸ, ਬੱਸ ਮਿਲ ਜੇ।
ਪਹਿਲਾਂ ਆਪਾਂ ਜਿਹੜੇ ਜਿਨ੍ਹਾਂ ਤੋਂ ਪੁੱਛ ਜੀ ਤੋਂ ਪੁੱਛਿਆ ਤੀ ਆਪਾਂ ਨੇ ਪਹਿਲਾਂ ਵੀ, ਉਹ ਕਿੱਥੇ ਖੜੀ ਆ ਬੱਸ, ਉਹ ਤੇ ਉਹ ਪੁੱਛਦੇ ਆ।
ਹਾਂ ਹਾਂ ਹਾਂ, ਠੀਕ ਆ, ਉਹ ਤਾਂ ਤੈਨੂੰ ਜ਼ਰੂਰ ਦੱਸਣਗੇ।
ਪੰਜ ਰੁਪਏ, ਪੰਜ ਪੰਜ ਰੁਪਏ। ਚੰਡੀਗੜ੍ਹ ਦੀ ਸੇਲ ਹੈ, ਇੱਧਰ ਆ ਜਾਓ। ਪੰਜ ਪੰਜ ਰੁਪਏ, ਪੰਜ ਪੰਜ ਰੁਪਏ। ਚੰਡੀਗੜ੍ਹ ਦੀ ਸੇਲ ਹੈ, ਇੱਧਰ ਆ ਜਾਓ। ਪੰਜ ਪੰਜ ਰੁਪਏ, ਪੰਜ ਪੰਜ ਰੁਪਏ। ਚੰਡੀਗੜ੍ਹ ਦੀ ਸੇਲ ਹੈ, ਇੱਧਰ ਆ ਜਾਓ। ਪੰਜ ਪੰਜ ਰੁਪਏ, ਪੰਜ ਪੰਜ ਰੁਪਏ। ਚੰਡੀਗੜ੍ਹ ਦੀ ਸੇਲ ਹੈ, ਇੱਧਰ ਆ ਜਾਓ।
ਹੱਥ 'ਚ ਫੜ ਲੈਂਗੇ।
ਪੰਜ ਪੰਜ ਰੁਪਏ, ਪੰਜ ਪੰਜ ਰੁਪਏ।
ਹਾਂ, ਹੱਥ 'ਚ ਨਹੀਂ, ਬੈਗ 'ਚ ਪਾ ਲਓ।
ਚੰਡੀਗੜ੍ਹ ਦੀ ਸੇਲ ਹੈ, ਇੱਧਰ ਆ ਜਾਓ। ਪੰਜ ਪੰਜ ਰੁਪਏ, ਪੰਜ।
ਉਹ ਤਾਂ ਸੀਟ ਬਹਿ ਗਿਆ। ਫਿਰ ਉਹਨੂੰ ਮੈਂ ਕਿਹਾ ਵੀ ਤੂੰ ਸੀਟ ਤੇ ਬਹਿ ਜਾ ਜਾ ਕੇ, ਅਸੀਂ ਆ ਰਹੇ ਹਾਂ। ਤੇ ਅਸੀਂ ਚੱਲੇ ਵਾਪਸ ਹੁਣ ਘਰ ਨੂੰ। ਬੱਸ ਸਾਡੀ ਸਾਹਮਣੇ ਸਾਨੂੰ ਲੱਭ ਗਈ।
ਬੰਦੇ ਬਹਿ ਗਏ ਵਿੱਚ।
ਹੋਰ ਸਾਜਰੇ ਦੇ ਮਾਰ ਸਾਰੇ ਸਾਜਰੇ ਦੇ ਮਾਰ ਸਾਰੇ ਪਹਿਲਾਂ ਸੀਟਾਂ ਮਿਲ ਕੇ ਬਹਿ ਗਏ।
ਚਲੋ ਆ ਜਾਓ ਹੁਣ ਤਾਂ ਗੱਲ।
ਯੂਵੀ ਉਰੇ ਬੈਠੇਗਾ
ਉੱਥੇ ਬੈਠਣਾ ਪੈਣਾ।
ਫਿਰ ਮੈਂ ਮੜਾ ਤੁਸੀਂ ਇੱਧਰ ਨੂੰ ਹੋ ਜਾਓ। ਹਾਂ, ਕੇਕ ਤਾਂ ਫਰਿੱਜ 'ਚ ਲਾ ਦਾਂਗੇ ਹਨਾ। ਲਓ ਜੀ, ਅਸੀਂ ਘਰ ਪਹੁੰਚ ਗਏ।
ਮੇਰਾ ਬੇਸਨ ਦਾ ਲੱਡੂ ਦੇ ਦਿਓ, ਮੇਰੇ ਬੇਸਨ ਦਾ।
ਮਿਲ ਜੂਗੇ ਤੇਰੇ ਬੇਸਨ ਦੇ ਲੱਡੂ, ਬਾਬੇ ਨੇ ਮੈਨੂੰ ਤਿੰਨ ਚਾਰ ਦੇਤੇ।
ਮੈਂ ਮੈਂ ਆਪਣੀ ਮਿਹਨਤ ਨਾਲ ਕਮਾਏ ਨੇ ਬੇਸਨ ਦੇ ਲੱਡੂ।
ਆ ਮੇਰੇ ਤੈਨੂੰ ਕਹਾ ਤਾਂ ਉੱਥੇ ਹਲਵਾ ਕਿਆ ਗੁਰਦੁਆਰੇ ਚ ਗਿਆ ਥਾ ਜਨਮ ਦਿਨ ਤੇ ਨਾ। ਉਧਰ ਏਸੀ ਲਾਈ ਬੈਠੇ ਹੋਣੇ। ਮੇਰੇ ਤਾਂ ਕੱਪੜੇ ਵੀ। ਯੂਵੀ, ਚਾਚੀ ਵਾਲੇ ਕਮਰੇ ਦਾ ਏਸੀ ਲਾ। ਓਹੋ, ਇੰਨੀ ਜ਼ਿਆਦਾ ਗਰਮੀ ਹੋ ਗਈ ਨਾ। ਆਣ ਤੇ ਸਾਡੇ ਰਿਸ਼ਤੇਦਾਰ ਬੈਠੇ ਆ, ਲੱਸੀ ਆ ਯੂਵੀ ਨੇ ਲਈ ਥੀ।
ਕੀ ਆ?
ਉੱਥੇ ਲੱਸੀ ਦੇ ਪੈਕਟ ਮੈਂ ਕਰੀ ਐਨੇ ਇਕੱਠੇ ਕਰ ਰਹੇ ਤੇ ਨਾ, ਇਹ ਯੂਵੀ ਨੇ ਲੈ ਲਿਆ ਤਾਂ, ਪਰ ਕਹਿੰਦਾ ਮੈਂ ਪੀਊਂਗਾ, ਉਹਨੇ ਪੀ ਨਹੀਂ, ਮੈਂ ਸਿੱਟਤੀ। ਜਲੇਬੀਆਂ ਜਲੇਬੀਆਂ ਦਾ ਲੰਗਰ ਅੱਜ ਨਾ ਬਰਥਡੇ ਦਾ ਬਾਬਾ ਜੀ ਦਾ, ਇੰਨਾ ਕੁਛ ਚੱਲ ਰਿਹਾ ਤਾਂ ਇਹਦੀਆਂ ਨਾ ਮੈਨੂੰ ਲਾਹੌਰੀ ਜੀਰਾ ਲੈਣਾ ਤਾਂ ਦੇਖੀ, ਜਦ ਅਸੀਂ ਲੈਣ ਗਏ ਜਦ ਇਹ ਖਤਮ, ਦੋ ਮਿਲੀਆਂ, ਫਿਰ ਮੈਂ ਯੂਵੀ ਨੂੰ ਹੀ ਦੇਤੀਆਂ।
ਹੂੰ ਹੂੰ
ਮੈਂ ਕਿਹਾ ਹੈ ਲਾਹੌਰੀ ਜੀਰਾ।
ਇਹ ਕੀ ਆ? ਇਹ ਕੀ ਆ? ਅੱਛਾ।
ਆ ਮੈਂ ਕਿਤਾਬਾਂ ਲਿਆਈ ਤੀਆਂ ਪੜ੍ਹਨ ਨੂੰ, ਮੈਨੂੰ ਕਿਸੇ ਤੀ ਆਉਂਦੇ ਆ ਗਈ ਤੀਆਂ ਉਹਨਾਂ ਨੇ, ਮੈਨੂੰ ਪਤਾ ਨਹੀਂ ਤਾਂ ਵੀ ਕਿੱਥੇ ਮਿਲ ਰਹੀਆਂ। ਫਿਰ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਸਾਡੀਆਂ ਲੈ ਲਓ, ਅਸੀਂ ਹੋਰ ਲੈ ਲਾਂਗੇ। ਆਹ ਹੋ ਗਈਆਂ ਕਵਰ ਚੜਾਏ ਵੇ ਆ ਬਹੁਤ ਕਿਤਾਬਾਂ ਪੜ੍ਹਨ ਨੂੰ। ਜਦ ਨਾ ਟਾਈਮ ਫ੍ਰੀ ਹੋਊਗਾ ਤਾਂ ਮੈਂ ਕਿਤਾਬਾਂ ਜ਼ਰੂਰ ਪੜ੍ਹੂੰਗੀ, ਜ਼ਰੂਰ ਪੜ੍ਹੂੰਗੀ ਆਹ ਕਿਤਾਬਾਂ ਮੈਂ। ਆਹ ਦੇਖੋ, ਜਦ ਮੈਂ ਵਿਹਲੀ ਜਿਹੀ ਹੋ ਹੋਏ ਕਰੂੰਗੀ, ਜਿਵੇਂ ਵਿਹਲੇ ਬੈਠੇ ਰਹਿੰਦੇ ਆਪਾਂ ਹਨਾ, ਕਿਤਾਬਾਂ ਪੜ੍ਹ ਲਾਂਗੇ।
ਫ੍ਰੀ ਹੁੰਨੇ ਆ ਜ਼ਿਆਦਾ।
ਹੋਰ ਜਲੇਬੀਆਂ ਦਾ ਉੱਥੇ ਲੰਗਰ ਵਾਧੂ ਤਾਂ, ਲੱਡੂ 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 ਸਾਰੇ ਭੁਰ ਗਏ, ਦੇਖੀ ਕਿਆ ਨਾਸ ਵੱਜ ਗਿਆ।
ਗਰਮੀ ਆ ਇੱਕ ਤਾਂ, ਗਰਮੀ ਕਰਕੇ।
ਹੋਰ ਆ ਸਾਡਾ ਨਾ ਖਾਣੇ ਪੀਣੇ ਦਾ, ਕਿਉਂਕਿ ਅਸੀਂ ਖਾ ਨਹੀਂ ਰਹੇ ਤੇ ਕੁਝ ਵੀ ਨਹੀਂ ਖਾ ਰਹੇ ਤੇ ਬਸ ਲੈ ਲੈ ਕੇ ਅਸੀਂ ਵਿੱਚ ਲਿਫਾਫੇ ਦੇ ਸਿੱਟੀ ਜਾ ਰਹੇ ਤੇ ਵੀ ਵੀ ਘਰ ਜਾ ਕੇ ਖਾ ਲਾਂਗੇ। ਆ ਤਾਂ ਜਿਹੜਾ ਉੱਥੇ ਸਮਾਨ ਜਿਹਾ ਮਿਲ ਰਿਹਾ ਤਾ ਓਲਾ, ਇਹ ਤਾਂ ਸਾਰੀਆਂ ਜਲੇਬੀਆਂ ਜਲੂਬੀਆਂ ਬਸ।
ਟਿਊਸ਼ਨ ਸਾਢੇ ਚਾਰ ਵਜੇ ਜਾਊਗਾ ਇਹ?
ਟਿਊਸ਼ਨ ਨਹੀਂ ਜਾਂਦਾ ਅੱਜ, ਮੈਡਮ ਦਾ ਤੀਜ, ਮੈਡਮ ਨੇ ਤੀਜ ਤੇ ਜਾਣਾ।
ਅੜੀ ਵਾਲੇ ਆਏ ਨਹੀਂ ਇੱਥੇ। ਚਾਹ ਪੀ ਲਓ, ਇੱਧਰ ਨੂੰ ਹੋ ਜਾ, ਪਰਨਾ ਕਰ ਲੈ। ਤਾਂ ਖਾ ਲਓ ਭੋਗ। ਚੱਕ ਲੈ।
ਆ ਜਾ ਇੱਧਰ ਨੂੰ, ਆ ਵੀਡੀਓ ਬਣਵਾ ਲਾ।
ਹੋਰ ਖਾ ਲਓ, ਭੋਗ ਹੈ। ਵੀਡੀਓ ਬਣਾਉਂਦੀ ਚੱਕ। ਉਹ ਤਾਂ ਦਵਾਈਆਂ ਦੇ ਰਹੇ ਤੇ।
ਇਹਨੂੰ ਬਹੁਤ ਚਾਅ ਰਹਿੰਦਾ,
ਹਾਂ, ਖਾ ਲਓ।
ਅੱਜ ਬਾਬੇ ਦਾ ਜਨਮ ਦਿਨ ਤਾਂ।
ਇਹੀ ਦੇਖਦਾ ਹੁੰਦਾ।
ਲੈ ਲੈ
ਲੈ ਲੈ ਭੋਗ।
ਚੱਕ
ਵੰਡ ਰਹੇ ਤੇ,
ਫੇਰ ਖਾ ਲਈ, ਫੇਰ ਖਾ ਲਈ।
ਭੋਗ।
ਵੰਡ ਰਹੇ ਤੇ ਉੱਥੇ।
ਚਾਹ ਲੈਣੀ ਹੈ?
ਚਾਹ ਪੀਣੀ ਹੈ? ਪੀਣੀ ਨਹੀਂ?
ਬਜਟ ਤਾਂ
ਕੋਈ ਨਾ।
ਰੋਜ਼ ਅੱਧੇ ਕਿਲੋ ਮੁੰਡੇ ਦਾ।
ਤੀਵੀਆਂ ਖਾਈ ਜਾਂਦੇ ਨੇ, ਪੈਰ ਮੁੱਦੀ ਜਾਂਦੀਆਂ ਨੇ। ਕਹਿੰਦਾ। ਆ ਛੂਟਾ ਰਹਿ।
ਲੋ ਜੀ, ਹੁਣ ਰਾਤ ਦਾ ਟਾਈਮ ਹੋ ਗਿਆ, ਵੱਜ ਗਏ ਸੱਤ, ਪਤਾ ਨਹੀਂ ਸਾਢੇ ਸੱਤ ਹੋ ਗਏ, ਪਤਾ ਸ਼ਾਇਦ ਸਾਢੇ ਸੱਤ ਹੋ ਗਏ,
ਸੱਤ ਵਜੇ ਤਾਂ ਮੈਂ ਗਿਆ, ਸੱਤ ਸਵਾ ਸੱਤ ਹੋ ਗਏ ਨੇ।
ਸਵਾ ਸੱਤ ਹੋ ਗਏ ਹੋਣੇ। ਮੈਨੂੰ ਰੋਜ਼ ਦੇਖ ਲਓ ਟਾਈਮ ਦਾ ਨਹੀਂ ਪਤਾ ਹੁੰਦਾ। ਤੁਸੀਂ ਵੀ ਕਹੋਗੇ ਨਾ ਵੀ ਤੁਹਾਨੂੰ ਰੋਜ਼ ਨਹੀਂ ਦੀਦੀ ਟਾਈਮ ਦਾ ਪਤਾ ਹੁੰਦਾ, ਪਰ ਕੀ ਕਰਾਂ, ਭੁੱਲ ਜਾਂਦੀ ਨਾ। ਮੈਂ ਦੇਖ ਕੇ ਨਹੀਂ ਆਂਦੀ, ਮੈਂ ਆਪਣੇ ਅੰਦਾਜ਼ੇ ਨਾਲ ਲਾ ਲੈਂਦੀ ਹਾਂ ਵੀ ਟਾਈਮ ਇੰਨਾ ਹੋ ਗਿਆ ਹੋਣਾ। ਤੇ ਇੱਧਰ ਮੈਂ ਹੁਣ ਬੂੰਦੀ ਰਾਇਤਾ ਬਣਾਉਣ ਲੱਗੀ ਆ, ਕਿਉਂਕਿ ਨਾ ਹੁਣ ਜਿਹੜੀ ਦਾਲ ਸਬਜ਼ੀ ਹੈ ਆਪਣੇ ਕੋਈ ਨਹੀਂ ਹੈਗੀ, ਹੈਗੀ ਤਾਂ ਹੈਗੀ ਹੈ ਕੜੀ ਹੈ, ਪਰ ਅਸੀਂ ਅੱਜ ਸਬਜ਼ੀ ਨਹੀਂ ਬਣਾਈ ਹੈਗੀ। ਹੁਣ ਆਉਣ ਸਾਰ ਉੱਥੇ ਗੁਰਦੁਆਰਾ ਸਾਹਿਬ ਤੋਂ ਆਏ ਹੈ, ਥੱਕ ਗਏ ਬੁਰੀ ਤਰ੍ਹਾਂ, ਨਾਲੇ ਸਵੇਰ ਦੀ ਬਚੀ ਪਈ ਹੈ। ਪਹਿਲਾਂ ਸਾਡੀ ਜਾਣ ਦੀ ਸਲਾਹ ਨਹੀਂ ਤੀ ਨਾ, ਨਾ ਸਾਨੂੰ ਪਤਾ ਨਹੀਂ ਤਾਂ ਨਾ ਘੱਟ ਪਾਉਂਗੀ।
ਜ਼ਿਆਦਾ ਨਾ ਕਰ ਲਈ ਨੂਣ।
ਤੇ ਹੁਣ ਇਹਦੇ ਵਿੱਚ ਆਪਾਂ ਕਾਲਾ ਨੂਣ ਪਾਇਆ, ਚਿੱਟਾ ਨਹੀਂ ਪਾਇਆ, ਤੇ ਮਿਰਚ ਲਾਲ ਨਹੀਂ ਪਾਈ, ਹਰੀ ਪਾਈ ਹੈ ਦਹੀਂ 'ਚ। ਤੇ ਇੱਧਰ ਪਾ ਲਈਏ ਬੂੰਦੀ।
ਬੂੰਦੀ ਮਸਾਲੇ ਵਾਲੀ ਆ।
ਹਾਂ, ਮਸਾਲੇ ਵਾਲੀ ਬੂੰਦੀ ਹੈ। ਯੂ ਵੀ ਬਿਨਾਂ ਮਸਾਲੇ ਵਾਲੀ ਖਾਊਗਾ ਤੇ ਉਹਦੇ ਲਈ ਕੱਢਤੀ ਮੈਂ ਦੂਜੀ ਚਿੱਟੀ ਪਲੇਨ, ਕਿਉਂਕਿ ਉਹ ਇਹਨਾਂ 'ਚ ਇਹ ਚੀਜ਼ਾਂ ਪਵਾ ਕੇ ਰਾਜੀ ਨਹੀਂ ਹੈਗਾ। ਹੁਣ ਦਹੀਂ ਸਾਰੇ ਖਾ ਲੈਣਗੇ, ਬੂੰਦੀ ਰਲਾਤੀ, ਸੋਹਣਾ ਜਿਹਾ ਰਾਇਤਾ ਬਣਾਤਾ, ਸੋਹਣਾ ਜਿਹਾ। ਖਾਣੇ 'ਚ ਵੀ ਬਹੁਤ ਵਧੀਆ ਹੋਊਗਾ, ਟੇਸਟੀ ਹੋਊਗਾ ਤੇ ਦਿਖਣੇ 'ਚ ਵੀ ਸੋਹਣਾ ਜਿਹਾ ਹੋਊਗਾ। ਬਸ ਪਿਆਜ਼, ਟਮਾਟਰ ਇਹੋ ਜਿਹਾ ਕੁਛ ਨਹੀਂ ਪਾਇਆ, ਬਾਕੀ ਬੂੰਦੀ ਪਾ ਕੇ ਹਰੀ ਮਿਰਚ, ਕਾਲਾ ਨੂਣ, ਬਹੁਤ ਸਵਾਦ, ਬਹੁਤ ਵਧੀਆ ਰਾਇਤਾ ਬਣਾ ਲਿਆ ਆਪਾਂ। ਗਾੜਾ ਬਹੁਤ ਹੈ, ਇਸ ਕਰਕੇ ਪਾਣੀ ਵੀ ਅੱਧਾ ਗਲਾਸ ਮੈਂ ਕੋਲੇ ਰੱਖਿਆ ਹੋਇਆ ਸੀਗਾ। ਬੂੰਦੀ ਤਾਂ ਹੋਰ ਪਊਗੀ ਹਨਾ, ਘੱਟ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਮੈਂ ਕਹਿੰਦਾ ਠੀਕ ਆ, ਥੋੜੀ ਬਸ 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 ਬਸ।
ਬੂੰਦੀ ਬਿਨਾ ਫਿਰ ਕਰੰਚੀ ਕਰੰਚੀ ਜਿਹਾ ਰਾਇਤਾ ਵਧੀਆ ਲੱਗਦਾ। ਚਲੋ ਜੀ, ਹੁਣ ਕੜੀ ਤਾਂ ਹੈਗੀ ਹੈ, ਕੜੀ ਆਪਾਂ ਇੰਨੀ ਖੱਟੀ ਬਣਾਉਂਦੇ ਨਹੀਂ ਜੇ ਰੋਟੀ ਨਾਲ, ਇਸ ਕਰਕੇ ਕੜੀ ਥੋੜਾ ਪਾਣੀ ਹੋਰ ਪਾ ਕੇ ਆਪਾਂ ਉਹਨੂੰ ਰਝਾ ਲਾਂਗੇ ਚੰਗੀ ਤਰ੍ਹਾਂ। ਥੋੜੀ ਜਿਹੀ ਹੋਈ ਹੈ, ਬਾਕੀ ਤਾਂ ਕਹਿੰਦੇ ਅਸੀਂ ਦਹੀਂ ਨਾਲ ਖਾ ਲਾਂਗੇ। ਮੈਨੂੰ ਕੜੀ ਪਸੰਦ ਹੈ, ਮੈਂ ਖਾ ਲੈਂਦੀ ਹਾਂ ਸ਼ਾਮ ਨੂੰ। ਚਲੋ ਜੀ, ਰੋਟੀ ਹੋ ਗਈ ਆਪਣੀ ਤਿਆਰ, ਆਪਾਂ ਹੁਣ ਖਾਂਦੇ ਆਂ। ਲਓ ਜੀ, ਇੱਧਰ ਯੂਵੀ ਵੀ ਖਾ ਰਿਹਾ, ਯੂਵੀ ਖਾ ਰਿਹਾ ਚੌਲ। ਰਾਤ ਨੂੰ ਦਹੀਂ ਵੀ ਹੈ, ਚੌਲ ਵੀ ਹੈ,
ਕੜੀ ਗਰਮ ਹੋ ਗਈ ਹੋਣੀ।
ਅੱਧੀ ਰੋਟੀ ਬਣੀ ਹੈ। ਹੈਂ ਕੜੀ, ਹਾਂ ਕੜੀ
ਕੜੀ।
ਲੱਸੀ ਤਾਂ ਨਹੀਂ ਹੈਗੀ ਲੱਸੀ?
ਦਾ ਹੈ ਹੈਗੀ ਹੈ। ਉਹ ਇੱਕ ਪੈਕਟ ਜਿਹਾ ਲੈ ਕੇ ਆਏ ਤੇ ਉੱਥੇ ਤੇ ਲੱਸੀ ਦਾ ਉਹ ਹੈਗਾ। ਪਾਣੀ ਪਾਵਾਂ
ਫਿਰ ਮੈਨੂੰ ਦੇ ਦੋ।
ਵੇਰਕਾ ਵਾਲਾ।
ਹੈ?
ਵੇਰਕਾ ਵਾਲਾ।
ਹਾਂ, ਵੇਰਕਾ ਵਾਲਾ ਪਾਣੀ ਪਾ ਦਾਂ ਉਹ ਚ ਠੰਡਾ।
ਮੈਨੂੰ ਦੇ ਦੋ।
ਲਓ ਜੀ, ਸਾਰਿਆਂ ਨੇ ਰੋਟੀ ਲੰਗਰ ਪਾਣੀ ਛਕ ਲਿਆ, ਸਾਰਿਆਂ ਨੇ ਛਕ ਲਿਆ। ਰੂਬੀ ਠੀਕ ਹੈ, ਰੱਜ ਗਿਆ? ਚਲੋ ਜੀ, ਤੇ ਮੇਰੇ ਥੋੜੇ ਜਿਹੇ ਚੌਲ ਬਚੇ ਤੇ ਮੈਂ ਆ ਵੀ ਲਿਆਈ, ਕੜੀ ਵੀ ਚੱਕ ਲਈ, ਦੋਨੇ ਮਿਕਸ ਕਰਕੇ ਖਾਊਂਗੀ ਬਸ, ਮੈਂ ਰੋਟੀ ਨਹੀਂ ਖਾਂਦੀ। ਰਾਈਸ ਬਚੇ ਤੇ ਥੋੜੇ ਜਿਹੇ ਉਹੀ ਖਾ ਲਏ, ਖਰਾਬ ਕਾਹਨੂੰ ਕਰਨੇ ਨੇ।
ਆਹੀ ਤੇ।
ਹਾਂ, ਤੈਂ ਲੈਣੇ ਆ, ਚੱਲ ਦੇ ਦਿੰਦੀ ਹਾਂ। ਲਓ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼। ਤੇ ਹੁਣ ਮਿਲਾਂਗੇ ਅਗਲੀ ਵੀਡੀਓ 'ਚ।